ਬਰ ਕ੍ਰਾਈਮ ਹੈ ਜਿਹੜਾ ਕਿ ਅੱਜਕੱਲ ਸਾਡੇ ਕੋਲ ਕਾਫੀ ਕੰਪਲੇਂਟਸ ਆਉਂਦੀਆਂ ਨੇ ਜਿਹਦੇ ਵਿੱਚ ਲੋਕੀ ਦੱਸਦੇ ਨੇ ਕਿ ਕਈ ਵਾਰੀ ਕੋਈ ਕਾਲ ਆ ਜਾਂਦੀ ਹੈ ਸਾਨੂੰ ਕੋਈ ਲਿੰਕ ਆ ਜਾਂਦਾ ਲਿੰਕ ਓਪਨ ਕੀਤਾ ਜਾਂਦਾ ਹੈ ਤਾਂ ਪੈਸੇ ਕੱਟੇ ਜਾਂਦੇ ਨੇ ਕੋਈ ਕੋਰੀਅਰ ਜਾਂ ਕੋਈ ਪਾਰਸਲ ਐਕਸਪੈਕਟ ਕਰ ਰਿਹਾ ਹੁੰਦਾ ਤਾਂ ਉਸ ਕੇਸ ਦੇ ਵਿੱਚ ਨਾ ਜਾਣਦੇ ਹੋਏ ਲੋਕੀ ਆਪਣਾ ਓਟੀਪੀ ਦੇ ਦਿੰਦੇ ਨੇ ਕਿ ਤੁਹਾਡਾ ਕੋਰੀਅਰ ਡਿਲੀਵਰ ਹੋਣਾ ਲਿਆ ਤੇ ਲੋਕਾਂ ਦੇ ਪੈਸੇ ਕੱਟੇ ਜਾਂਦੇ ਨੇ ਕਈ ਵਾਰੀ ਕੋਈ ਪੁਲਿਸ ਆਫਸਰ ਬਣ ਕੇ ਜਾਂ ਕੋਈ ਹੋਰ ਏਜੰਸੀ ਦਾ ਆਫਸਰ ਬਣ ਕੇ ਫਰਾਡ ਕਰਦਾ ਹੈ ਇਹ ਲੋਕਾਂ ਤੋਂ ਆਪ ਉਹਨਾਂ ਦੀ ਬੈਂਕ ਡਿਟੇਲਸ ਲੈ ਲੈਂਦੇ ਨੇ ਧੋਖੇ ਦੇ ਵਿੱਚ ਪਿਛਲੇ 6 ਮਹੀਨੇ ਦੇ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਨੇ 27 ਇਹੋ ਜਿਹੇ ਕੇਸਸ ਸੋਲਵ ਕੀਤੇ ਨੇ ਜਿਨ੍ਹਾਂ ਦੇ ਵਿੱਚ 50 ਲੱਖ ਦੀ ਜਿਹੜੀ ਅਮਾਊਂਟ ਹੈ ਅਸੀਂ ਰਿਕਵਰ ਕਰਕੇ ਜਿਹੜੇ ਕੰਪਲੇਨੈਂਟਸ ਨੇ ਉਹਨਾਂ ਨੂੰ ਵਾਪਸ ਕੀਤੀ ਹੈ ਅੱਜ ਜੋ ਕੰਪਲੇਨੈਂਟਸ ਨੇ ਅਸੀਂ ਉਹਨਾਂ ਨੂੰ ਵੀ ਬੁਲਾਇਆ ਹੈ ਤਾਂ ਕਿ ਤੁਹਾਡੇ ਸਾਰਿਆਂ ਨਾਲ ਉਹ ਆਪਣਾ ਐਕਸਪੀਰੀਅੰਸ ਸਾਂਝਾ ਕਰਨ ਇਹਦਾ ਮੁੱਖ ਮੰਤਵ ਇਹ ਹੈ ਕਿ ਲੋਕਾਂ ਨੂੰ ਇਸ ਗੱਲ ਦੀ ਅਸੀਂ ਆਪਣੀ ਅਚੀਵਮੈਂਟ ਤੁਹਾਡੇ ਨਾਲ ਸਾਂਝੀ ਵੀ ਕਰਨਾ ਚਾਹੁੰਦੇ ਆ ਤੇ ਲੋਕਾਂ ਨੂੰ ਇਸ ਗੱਲ ਦੀ ਅਵੇਅਰਨੈਸ ਵੀ ਹੋਵੇ ਕਿ ਜਿਹੜਾ ਇੱਕ ਨੈਸ਼ਨਲ ਲੈਵਲ ਦਾ ਪੋਰਟਲ ਹੈ 1930 1930 ਜਿਹਦੇ ਤੇ ਜਦੋਂ ਤੁਹਾਨੂੰ ਕੋਈ ਸ਼ੱਕੀ ट्रांजैक्शन ਤੁਹਾਡੇ ਤੋਂ ਹੋ ਜਾਂਦੀ ਹੈ ਤਾਂ ਤੁਸੀਂ ਉੱਥੇ ਫੋਨ ਕਰਕੇ ਆਪਣੀ ਡਿਟੇਲਸ ਦੇ ਕੇ ਤੁਹਾਨੂੰ ਆਪਣਾ ਬੈਂਕ ਡਿਟੇਲ ਆਪਣੀ ट्रांजैक्शन ਆਈਡੀ ਤੇ ਜਿੱਥੋਂ ਦੇ ਇਸ ਇਲਾਕੇ ਦੇ ਤੁਸੀਂ ਹੋ ਉਹਦੀ ਡਿਟੇਲ ਭਰ ਕੇ ਜਿਹੜੀ ਤੁਹਾਡੀ ਸ਼ੱਕੀ ट्रांजैक्शन ਹੁੰਦੀ ਹੈ ਉਹ ਫ੍ਰੀਜ਼ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਸਾਰਾ ਜਿਹੜਾ ਡਾਟਾ ਹੈ ਉਹ ਜਿਹੜਾ ਤੁਹਾਡਾ ਨੀਅਰੈਸਟ ਸਾਈਬਰ ਪੁਲਿਸ ਸਟੇਸ਼ਨ ਹੈ ਉਥੇ ਰੀਡਾਇਰੈਕਟ ਹੁੰਦਾ ਆਪਣੇ ਜ਼ਿਲ੍ਹੇ ਦੇ ਵਿੱਚ ਜੋ ਸਾਡੇ ਸਾਈਬਰ ਪੁਲਿਸ ਸਟੇਸ਼ਨ ਦੇ ਐਸ ਐਚ ਓ ਨੇ ਸੁਧੀਰ ਮੱਲਿਕ ਇਹਨਾਂ ਵੱਲੋਂ ਹਰ ਕੇਸ ਦੇ ਵਿੱਚ ਤੇ ਜੋ ਉਹਨਾਂ ਦੇ ਸੁਪਰਵਾਈਜ਼ਰੀ ਆਫੀਸਰ ਨੇ ਹਰਤੇਸ਼ ਕੌਸ਼ਿਕ ਉਹਨਾਂ ਨੇ ਹਰ ਕੇਸ ਦੇ ਵਿੱਚ ਇੰਟਰਸਟ ਲੈਂਦੇ ਹੋਏ ਆ ਟ੍ਰਾਂਜੈਕਸ਼ਨ ਅ ਨੂੰ ਜਿਹੜਾ ਹੈਗਾ ਟ੍ਰੇਸ ਕੀਤਾ ਹੈਗਾ ਉਸ ट्रांजैक्शन ਨੂੰ ਟ੍ਰੇਸ ਕੀਤਾ ਹੈ ਅ ਇਹਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਸਹੀ ਟਾਈਮ ਤੇ ਜਿਹੜਾ 골ਡਨ ਟਾਈਮ ਹੁੰਦਾ ਹੈ ਤੁਹਾਡਾ ਜਿੰਨੀ ਜਲਦੀ ਹੋ ਸਕੇ ਉਹ ਤੁਸੀਂ ਜੇ ਪੋਰਟਲ ਦੇ ਵਿੱਚ ਆਪਣਾ ਇਨਫੋਰਮੇਸ਼ਨ ਸ਼ੇਅਰ ਕਰ ਦਿੰਨੇ ਹੋ ਤਾਂ ਥੋੜੀ ट्रांजैक्शन ਫ੍ਰੀਜ਼ ਹੋ ਜਾਂਦੀ ਹੈ ਉਸ ਤੋਂ ਬਾਅਦ ਸਾਡਾ ਜਿਹੜਾ ਫੁੱਲ ਸਟੇਸ਼ਨ ਹੈ ਸਾਡੇ ਜਿਹੜੇ ਆਈਓਜ਼ ਨੇ ਉਹ ਮਾਨਯੋਗ ਅਦਾਲਤ ਦੇ ਵਿੱਚ ਜੋ ਇਨਫੋਰਮੇਸ਼ਨ ਜੋ ਸਾਡਾ ਨੈਚਰ ਹੁੰਦਾ ਉਹ ਫਿਲ ਕਰਕੇ ਪੂਰੀ ट्रांजैक्शन ਪੂਰਾ ਜਿਹੜਾ ਜਿਹੜੀ ਕੰਪਲੇਂਟ ਹੈ ਉਹਨੂੰ অথেন্টিਕੇਟ ਕਰਕੇ ਵੈਰੀਫਾਈ ਕਰਕੇ ਕੋਰਟ ਦੇ ਵਿੱਚ ਅਪਲੀਕੇਸ਼ਨ ਦਿੱਤੀ ਜਾਂਦੀ ਹੈ ਕਿ ਇਹ ਇਹਨਾਂ ਦੇ ਨਾਲ ਇੱਕ ਬੋਨਾਫਾਈਟ ਫਰਾਡ ਹੋਇਆ ਹੈ ਤੇ ਇਹ ਪੈਸੇ ਇਹਨਾਂ ਕੋਲ ਕਿਉਂਕਿ ਇਹਨਾਂ ਦੇ ਆਪਦੇ ਹੀ ਪੈਸੇ ਨੇ ਇਹਨਾਂ ਕੋਲ ਰਿਫੰਡ ਹੋਣੇ ਮ ਨਾਲ ਹੀ ਅੱਜ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੂਗੀ ਕਿ ਸਾਈਬਰ ਕਰਾਈਮ ਤੋਂ ਬਚਣ ਦੇ ਕੁਝ ਤਰੀਕੇ ਨੇ ਇਹਦੇ ਬਾਰੇ ਸਭ ਤੋਂ ਪਹਿਲਾਂ ਅਵੇਅਰਨੈਸ ਹੋਣੀ ਜ਼ਰੂਰੀ ਹੈ ਕਦੇ ਵੀ ਆਪਣਾ OTP ਜੇ ਤੁਹਾਨੂੰ অথেন্টিਕੇਟਿਡ ਨਹੀਂ ਹੈ ਜੇ ਤੁਸੀਂ ਕੋਈ ट्रांजैक्शन ਨਹੀਂ ਕੀਤੀ ਹੈ ਜੇ ਕੋਈ ਵੈਰੀਫਾਈਡ ਵੈੱਬਸਾਈਟ ਨਹੀਂ ਹੈ ਉੱਥੇ ਸ਼ੇਅਰ ਨਾ ਕਰੋ ਓਪਨ ਤੇ ਅਨਨੋਨ ਸੋਰਸ ਦੇ ਜਿਹੜੇ ਲਿੰਕਸ ਕਈ ਵਾਰ ਸਾਨੂੰ ਆਉਂਦੇ ਨੇ ਉਹ ਇੱਕ ਫਿਸ਼ਿੰਗ ਅਟੈਕ ਹੋ ਸਕਦੇ ਨੇ ਜਿਹਦੇ ਨਾਲ ਤੁਹਾਡੀ ਬੈਂਕ ਡਿਟੇਲ ਚੋਰੀ ਕੀਤੀ ਜਾ ਸਕਦੀ ਹੈ ਅ ਅੱਜ ਕੱਲ ਇੱਕ ਸਾਡੇ ਸਾਡੇ ਕੋਲ ਜਿਹੜੇ ਕੰਪਲੇਂਟਸ ਆ ਰਹੀਆਂ ਨੇ ਉਹਦੇ ਤੋਂ ਇੱਕ ਨਵਾਂ ਮੋਡਸ ਆਪਰੈਂਡ ਆਇਆ ਹੈ ਕਿ ਅ ਲੋਕਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਹਾਨੂੰ ਅਰੈਸਟ ਕੀਤਾ ਗਿਆ ਹੈ ਪਰ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਹੈ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੂੰਗੀ ਕਿ ਇਹ ਇੱਕ ਸਾਈਬਰ ਕ੍ਰਾਈਮ ਦਾ ਤਰੀਕਾ ਹੋ ਸਕਦਾ ਹੈ ਉਮ ਕਈ ਵਾਰੀ ਤੁਹਾਡਾ ਕੋਈ ਕੋਰੀਅਰ ਆ ਰਿਹਾ ਆ ਰਿਹਾ ਹੁੰਦਾ ਹੈ ਤੇ ਤੁਸੀਂ ਐਕਸਪੈਕਟ ਕਰ ਰਹੇ ਹੁੰਦੇ ਹੋ ਤਾਂ ਕਈ ਵਾਰੀ ਉਸ ਲੈਵਲ ਤੇ ਵੀ ਅਸੀਂ ਡਾਟਾ ਥੈਫਟ ਆਬਜ਼ਰਵ ਕੀਤਾ ਹੈ ਤਾਂ ਜਦੋਂ ਤੱਕ ਤੁਹਾਡੇ ਕੋਲ অথেন্টিਕੇਟਿਡ ਕੰਪਨੀ ਤੋਂ ਫੋਨ ਨਾ ਆਵੇ ਤਾਂ ਤੁਸੀਂ ਆਪਣਾ ਬੈਂਕ ट्रांजैक्शन ਦਾ OTP ਉਹਨਾਂ ਨਾਲ ਨਾ ਸ਼ੇਅਰ ਕਰੋ ਅੱਜ ਸਾਡੇ ਕੋਲ ਜਿਹੜੇ ਕੰਪਲੇਨੈਂਟਸ ਮੌਜੂਦ ਨੇ ਉਹਨਾਂ ਚੋਂ ਕਈ ਇਹੋ ਜਿਹੇ ਕੇਸਸ ਨੇ ਕਈ ਵੈਬਸਾਈਟ ਤੇ ਕਿਸੇ ਨੇ ਫੋਰਚੂਨਰ ਖਰੀਦਣੀ ਸੀਗੀ ਉਹਨਾਂ ਨੇ ਕਿਉਂਕਿ ਜਿਹੜੇ ਇੰਟਰਮੀਡੀਏਟ ਪੋਰਟਲਸ ਨੇ ਜਿੱਦਾਂ ਕਿ OLX ਜਾਂ ਕੋਈ ਵੀ ਵੈਬਸਾਈਟ ਹੋ ਸਕਦੀ ਹੈ ਉਹ ਉਹਦੇ ਵਿੱਚ ਕਈ ਸਾਈਬਰ ਕ੍ਰਾਈਮਨਲਸ ਇਹੋ ਜਿਹੇ ਬੈਠੇ ਨੇ ਕਿ ਜੋ ਉਹਨੂੰ ਡੁਪਲੀਕੇਟ ਕਰ ਲੈਂਦੇ ਨੇ ਪਰ ਇਹਨਾਂ ਨੇ ਬੜੀ ਇhtਿਆਤ ਵਰਤ ਕੇ ਅ ਇਹਨਾਂ ਨੂੰ ਜਦੋਂ ਸਮਝ ਆ ਗਿਆ ਕਿ ਇਹ ਮੇਰੇ ਨਾਲ ਫਰਾਡ ਹੋ ਰਿਹਾ ਇਹਨਾਂ ਦੇ ਨਾਲ ਦੀ ਨਾਲ 1930 ਤੇ ਕਾਲ ਕੀਤਾ ਤੇ ਇਹਨਾਂ ਦੀ ਤਕਰੀਬਨ 100% ਇਹਨਾਂ ਦਾ ਅਮਾਉਂਟ ਰਿਫੰਡ ਹੋ ਗਿਆ ਸੀਗਾ ਨਾਲ ਹੀ ਇਨਵੈਸਟਮੈਂਟ ਫਰਾਡ ਦੇ ਵੀ ਕੇਸਸ ਨੇ ਜਿਹਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਤੁਸੀਂ ਪੈਸੇ ਲਾਓ ਤੁਹਾਡੇ ਦੁੱਗਨੇ ਜਾਂ ਤਿਗਨੇ ਹੋ ਜਾਣਗੇ ਇਹ ਅਮੂਮਨ ਸਾਈਬਰ ਕ੍ਰਾਈਮ ਹੁੰਦਾ ਹੈ ਤੇ ਇਹਦੇ ਬਾਰੇ ਕਿਉਂਕਿ ਲੋਕ ਕਈ ਵਾਰੀ ਲਾਲਚ ਆ ਜਾਂਦੇ ਨੇ ਤਾਂ ਆਪਣੀ ਡਿਟੇਲ ਸ਼ੇਅਰ ਕਰ ਦਿੰਦੇ ਨੇ ਤਾਂ ਉਹਦੇ ਬਾਰੇ ਤੋਂ ਕਿ ਜਦੋਂ ਇਹਨਾਂ ਨੂੰ ਸਮਝ ਆਇਆ ਜਿਹੜੇ ਕੰਪਲੇਨੈਂਟ ਆ ਜਾਏ ਨੇ ਉਹਨਾਂ ਨੇ ਰਜਿਸਟਰ ਕਰਾਇਆ ਉਹਨਾਂ ਦੇ ਨਾਲ ਦੀ ਨਾਲ ਪਤਾ ਚੱਲਿਆ ਕਿ ਉਹ ਸਾਈਬਰ ਫਰਾਡ ਸੀ